ਅੱਜ ਸਾਵਣ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਕਾਂਵੜੀਆਂ ਵੱਲੋਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੰਦਿਰ ਦੇ ਵਿੱਚ ਜਲ ਅਭਿਸ਼ੇਕ, ਰੁਦਰ ਅਭਿਸ਼ੇਕ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੋਏ Bhagwan Parshuram Mandir ਫੇਸ ਨੌਂ ਇੰਡਸਟਰੀਅਲ ਵਿਖੇ ਵੀ ਕਾਂਵੜੀਆਂ ਵੱਲੋਂ ਜਲ ਅਭਿਸ਼ੇਕ ਕਰਨ ਦੇ ਲਈ ਗੰਗਾ ਜਲ ਲਿਆਂਦਾ ਗਿਆ। ਮੰਦਰ ਕਮੇਟੀ ਵੱਲੋਂ ਸਵਾਗਤ ਕਰਦੇ ਹੋਏ ਸਨਮਾਨਿਤ ਵੀ ਕੀਤਾ ਗਿਆ। ਵੇਖੋ ਪੂਰੀ ਰਿਪੋਰਟ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮੰਦਰ ਦਾ ਕੀਰਤਨ ਮੰਡਲੀ ਦਾ ਜਿਹੜਾ ਪਰਿਵਾਰ ਹੈ, ਜਿਹਦੇ ਇੰਚਾਰਜ ਮੈਡਮ ਹੇਮਾ ਅਰੋੜਾ ਨੇ, ਉਹਨਾਂ ਦੀ ਸੰਗਤ ਚੋਂ ਇੱਕ ਪਰਿਵਾਰ ਸਾਡਾ ਹਮੇਸ਼ਾ ਹੀ ਹਰਿਦੁਆਰ ਤੋਂ ਜਲ ਲਿਆਂਦਾ ਔਰ ਹਰ ਸਾਲ ਜਲਾਭਿਸ਼ੇਕ ਹੁੰਦਾ। ਇਸ ਵਾਰ ਵੀ ਉਹ ਪਰਿਵਾਰ ਜਿਹੜਾ ਉਹ ਜਲ ਲੈ ਕੇ ਅੱਜ ਆਇਆ ਔਰ ਉਸ ਪਰਿਵਾਰ ਦੀ ਇੱਕ ਖਾਸੀਅਤ ਹੈ ਕਿ ਉਹ ਬ੍ਰਾਹਮਣ ਪਰਿਵਾਰ ਹਮੇਸ਼ਾ ਹੀ ਧਰਮ ਦੇ ਨਾਲ ਬਹੁਤ ਜੁੜਿਆ ਹੋਇਆ ਔਰ ਉਹਨਾਂ ਦਾ ਬੇਟਾ ਹਰਪ੍ਰੀਤ ਜਿਹੜਾ ਜਲ ਲੈ ਕੇ ਆਇਆ, ਧੰਨ ਹੈ ਉਹ ਮਾਂ ਪਰਮਜੀਤ ਕੌਰ, ਧੰਨ ਹੈ ਉਹ ਪਿਤਾ ਬਲਵੀਰ, ਜਿਨ੍ਹਾਂ ਦੇ ਘਰ ਇਹੋ ਜਿਹੀ ਔਲਾਦ ਪੈਦਾ ਹੋਈ। ਉਹਨਾਂ ਨੇ ਉਹ ਇਹ ਕੰਮ ਹਰ ਸਾਲ ਤੋਂ ਹਰ ਸਾਲ ਉਹ ਕਰਦਾ। ਭਗਵਾਨ ਨੂੰ ਕਾਮਯਾਬੀ ਦੇਵੇ ਔਰ ਪਰਿਵਾਰ ਨੂੰ ਕਾਮਯਾਬੀ ਦੇਵੇ ਔਰ ਸਾਡੇ ਮੰਦਰ ਦੀ ਜਿਹੜੀ ਪਵਿੱਤਰਤਾ ਸ਼ਿਵਾਲੇ ਦੀ, ਉਹ ਉਹਨਾਂ ਨੂੰ ਹੋਰ ਚਾਰ ਚੰਦ ਲੱਗਦੇ ਨੇ ਉਹਨੂੰ। ਔਰ ਜਿਹੜਾ ਵੀ ਇਸ ਜਗ੍ਹਾ ਤੇ ਆ ਕੇ ਆਪਣੀ ਮਨੋਕਾਮਨਾ ਰੱਖਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਉਸ ਪਰਿਵਾਰ ਨੇ ਇਸ ਦੀ ਉਪਲਕਸ਼ ਵਿੱਚ ਭੰਡਾਰਾ ਦਾ ਵੀ ਅਰੇਂਜ ਕੀਤਾ। ਤੁਸੀਂ ਹੁਣ ਦੇਖਿਆ ਹੋਣਾ ਜਾ ਕੇ, ਜੇ ਤੁਸੀਂ ਨਹੀਂ ਤੇ ਦੇਖੋ ਕਿ ਪਹਿਲੇ ਪ੍ਰੀਤੀ ਭੋਜ ਪੰਡਤਾਂ ਦਾ ਹੋਇਆ ਤੇ ਹੁਣ ਭੰਡਾਰਾ ਚੱਲ ਰਿਹਾ। ਪੂਰੀ ਸੰਗਤ ਕੀਰਤਨ ਕਰਨ ਤੋਂ ਬਾਅਦ, ਜਲ ਅਭਿਸ਼ੇਕ ਕਰਨ ਤੋਂ ਬਾਅਦ, ਆਰਤੀ ਕਰਨ ਤੋਂ ਬਾਅਦ ਹੁਣ ਉਹ ਆਨੰਦ ਮਾਣ ਰਹੀ ਭੰਡਾਰੇ ਦਾ। ਉਹ ਵੀ ਉਸ ਪਰਿਵਾਰ ਵੱਲੋਂ ਹੀ ਕੀਤਾ ਗਿਆ ਹੈ। ਅਸੀਂ ਮੰਦਰ ਕਮੇਟੀ ਹਮੇਸ਼ਾ ਹੀ ਇਹੋ ਜਿਹੇ ਜਿਹੜੇ ਅਹ, ਪਰਿਵਾਰ ਨੇ ਉਹਨਾਂ ਦੀ ਰਿਣੀ ਹੈ ਤੇ ਰਿਣੀ ਰਹੇਗੀ ਹਮੇਸ਼ਾ ਹੀ। ਅਸੀਂ ਭਗਵਾਨ ਕੋਲੋਂ ਅਰਦਾਸ ਕਰਨੇ ਹਾਂ ਕਿ ਇਸ ਪਰਿਵਾਰ ਨੂੰ ਉਹਨਾਂ ਦੀਆਂ ਮਨੋਕਾਮਨਾ, ਜਿਸ ਵੀ ਕੰਮ ਨੇ ਮਨੋਰਥ ਦੀ ਲਈ ਉਹਨਾਂ ਨੇ ਇਹ ਕੀਤਾ ਹੈ, ਉਹਨਾਂ ਦੀ ਮਨੋਕਾਮਨਾ ਪੂਰਨ ਹੋਵੇ ਤੇ ਸਾਨੂੰ ਉਹਨਾਂ ਦਾ ਆਸ਼ੀਰਵਾਦ ਮਿਲਦਾ ਰਹੇ।
ਸਰ, ਜਿੱਦਾਂ ਇਹ ਯੂਥ ਹੈਗਾ, ਯੂਥ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਯੂਥ ਦੀ ਸਨਾਤਨ ਨੂੰ ਲੋੜ ਹੈ ਅੱਜ ਦੇ ਟਾਈਮ ਦੇ ਵਿੱਚ?
ਰਾਜਾ ਜੀ, ਰੀਅਲ ਸੈਂਸ ਦੇ ਵਿੱਚ ਸਨਾਤਨ ਨੂੰ ਜੋੜਨ ਵਾਸਤੇ ਯੂਥ ਨੂੰ ਅੱਗੇ ਆਉਣਾ ਹੀ ਪਏਗਾ। ਯੂਥ ਅੱਜ ਨਸ਼ੇ ਦੀ ਹਾਲਾਤ 'ਚ ਚਲਾ ਗਿਆ, ਯੂਥ ਅੱਜ ਗਲਤ ਕੰਮਾਂ ਦੇ ਨਸ਼ੀਲੇ ਦੇ ਹਾਲਤ 'ਚ ਚਲਾ ਗਿਆ, ਜਿਹਦੇ ਸਾਡੇ ਨੇਤਾ ਨੂੰ ਵੀ, ਪੋਲੀਟੀਕਲ ਲੀਡਰਾਂ ਨੂੰ ਵੀ ਇਸ ਗੱਲ ਦੀ ਸੋਚਣ ਵਾਸਤੇ ਮਜਬੂਰ ਹੋਣਾ ਪਏਗਾ ਔਰ ਹੋਣਗੇ। ਨਹੀਂ ਤੇ ਸੰਸਾਰ ਜਿਹੜਾ ਸਾਡਾ ਧਰਮ ਹੈ, ਸਨਾਤਨ ਧਰਮ ਜਿਹੜਾ, ਉਸ ਨੂੰ ਬੜੀ ਵੱਡੀਆਂ ਡਿਫੀਕਲਟੀਆਂ ਦਾ ਸਾਹਮਣਾ ਕਰਨਾ ਪਏਗਾ। ਤੇ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਇਹ ਪ੍ਰਾਰਥਨਾ ਕਰਨਾ ਕਿ ਵੀ ਆਪਣੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਲੈ ਕੇ ਆਪਣੇ ਪਰਿਵਾਰ ਨੂੰ ਸੱਧ ਮਾਰਗ ਤੇ ਚੱਲਣ ਦੀ ਪ੍ਰੇਰਿਤ ਕਰਨ।
ਤੇ ਸਰ, ਅੱਜ ਜਿਹੜਾ ਮੰਦਿਰ ਦਾ ਸਹਿਯੋਗ ਕਿੱਦਾਂ ਦਾ ਰਿਹਾ ਉਸ ਪਰਿਵਾਰ ਦੇ ਨਾਲ? ਮੰਦਿਰ ਵੱਲੋਂ ਕੋਈ ਕਾਰਜਕ੍ਰਮ ਰੱਖਿਆ ਗਿਆ ਉਹਦਾ?
ਸਰ, ਇਸ ਤਰ੍ਹਾਂ ਰਜਤ ਜੀ, ਸਾਡੇ ਉਹ ਪਰਿਵਾਰਕ ਮੈਂਬਰ ਹਨ, ਮੰਦਰ ਦੇ ਸਦੱਸਿਆ ਹਨ, ਸਾਰਾ ਪਰਿਵਾਰ ਸਦੱਸਿਆ ਹਨ। ਇੱਕ ਨਹੀਂ, ਦੋ ਤਿੰਨ ਚਾਰ ਪਰਿਵਾਰ ਨੇ ਉਹਨਾਂ ਨਾਲ ਜੁੜੇ ਹੋਏ, ਜਿਹੜਾ ਉਹਨਾਂ ਉਹ ਸਾਡੇ ਨਾਲ ਸਾਡੇ ਸਦੱਸਿਆ ਹਨ। ਤੇ ਸਾਡਾ ਅਹ, ਸੁਭਾਵਿਕ ਤੌਰ ਤੇ ਫਰਜ਼ ਬਣਦਾ ਮੰਦਰ ਕਮੇਟੀ ਦਾ ਕਿ ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਸ਼ਰੀਕ ਹੋਈਏ ਤੇ ਅੱਗੇ ਵੱਧ ਚੜ੍ਹ ਕੇ ਉਹਨਾਂ ਦਾ ਸਵਾਗਤ ਕਰੀਏ। ਆਉਂਦੇ ਹੀ ਅਸੀਂ ਉਹਨਾਂ ਦਾ, ਬੱਚੇ ਦਾ, ਉਹਨਾਂ ਦੀ ਮਾਂ ਦਾ, ਉਹਦੇ ਪਿਤਾ ਦਾ, ਉਹਦੀ ਦਾਦੀ ਦਾ, ਉਹਦੇ ਚਾਚੇ ਦਾ, ਚਾਚੀਆਂ ਦਾ ਅਸੀਂ ਸਵਾਗਤ ਕਮੇਟੀ ਵੱਲੋਂ ਕੀਤਾ ਤੇ ਉਹਨਾਂ ਨੂੰ welcome ਕਿਹਾ ਕਿ ਤੁਸੀਂ ਆਏ ਹੋ। ਢੋਲ ਢਮਾਕੇ ਨਾਲ ਉਹ ਆਏ। ਕਿੰਨੇ ਸਾਜੋ ਸਜਰੀਏ ਨਾਲ ਅਹ, ਅਹ, ਆਦ- ਆ- ਆਦਮੀ ਆਪਣਾ ਜਿਹੜਾ ਹੈ ਉਹ ਇੱਕ ਕੰਮ ਕਰਦਾ ਹੈ, ਸੋਚ ਹੈ ਉਹਦੇ ਪਿੱਛੇ, ਅੱਛੀ ਸੋਚ ਹੈ। ਇਹ ਸਾਰਿਆਂ ਨੂੰ ਇਸ ਲਈ ਸੋਚਣ ਲਈ ਮਜਬੂਰ ਹੋਣਾ ਚਾਹੀਦਾ।
मैं सबसे पहले उनका बहुत आभार व्यक्त करती हूँ उस परिवार का, जो कि पिछले कई वर्षों से मेरे साथ जुड़े हुए हैं। जब से हमारे मंदिर की स्थापना भी नहीं हुई, उससे पहले से मेरे मेंबर बने हुए हैं। वो परिवार मुझे बहुत सहयोग करता है। हर हर नवरात्रि का हो, शिवरात्रि को, हमेशा वो परिवार सेवा में सबसे आगे रहता है। तो जब से स्थापना हुई है, जलाभिषेक उनका हमेशा, उनका ये मानना है कि उनकी कई मुरादें इस मंदिर से मत्था टेकने से पूरी हुई हैं। तो हर साल उनका बेटा अभी पिछले पाँच दिनों से वो यात्रा करके आ रहे हैं, तो जलाभिषेक करने का जिनकी बदौलत हमें भी यहाँ पे जलाभिषेक करने का मिलता है, तो मैं दिल से उनका धन्यवाद करती हूँ। और सभी टीम का भी जो यहाँ पे आए हुए हैं मेरी टीम, उनका भी सभी का बहुत आभार व्यक्त करती हूँ सभी का।
ਰਾਜਾ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੀ ਕਵਰੇਜ ਨੂੰ ਅੱਗੇ ਤੱਕ ਪਹੁੰਚਾਉਂਦੇ ਹੋ। ਜਿਸ ਤਰ੍ਹਾਂ ਕਿ ਅੱਜ ਸ਼ਿਵਰਾਤਰੀ ਆ, ਮਹਾਂਪਰਬ ਹੁੰਦਾ ਹੈ, ਜਿਹੜਾ ਜਲ ਅਭਿਸ਼ੇਕ ਅੱਜ ਸਾਵਣ ਦਾ ਉਸੇ ਦਿਨ ਹੁੰਦਾ ਹੈ। ਇਹ ਪਰਿਵਾਰ ਤੀਸਰੀ ਵਾਰ ਲਗਾਤਾਰ ਜਲ ਲੈ ਕੇ ਆਇਆ। ਹਰਪ੍ਰੀਤ ਉਹਨਾਂ ਦਾ ਬੇਟਾ ਹੈ ਤੇ ਉਹਨਾਂ ਦਾ ਫਾਦਰ ਸਾਹਿਬ ਨੇ ਆਪਣੇ ਤੇ ਮਦਰ ਕਰਮਜੀਤ ਜੀ, ਉਹ ਸਾਡੇ ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ, ਮੈਡਮ ਨੇ ਦੱਸਿਆ, ਸਾਡੇ ਮੈਂਬਰ ਨੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਜੱਜ ਫੇਰ ਜਲ ਲੈ ਕੇ ਆ ਰਹੇ ਨੇ ਤੇ ਅਸੀਂ ਉਹ ਜਿਸ ਤਰ੍ਹਾਂ ਢੋਲ ਵਗੈਰਾ ਸਾਰਾ ਅਰੇਂਜਮੈਂਟ ਉਹਨਾਂ ਨੇ ਜੋ ਵੀ ਕੀਤਾ ਤੇ ਅਸੀਂ ਨਾਲ ਲੱਗ ਕੇ ਉਹਨੂੰ ਅੱਗੇ ਕਾਮਯਾਬ ਕੀਤਾ।
ਸਰ, ਮਹਿਲਾ ਮੰਡਲ ਦਾ ਐਡਾ ਵੱਡਾ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਜਦੋਂ ਮਹਿਲਾ ਮੰਡਲ ਦੇ ਵਿੱਚੋਂ ਅਗਲੇ ਬੱਚੇ ਸਨਾਤਨ ਨਾਲ ਜੁੜ ਰਹੇ, ਯੂਥ, ਤੇ ਇਸ ਤਰ੍ਹਾਂ ਦੇ ਕਾਰਜ ਕਰ ਰਹੇ ਨੇ, ਕਿੱਦਾਂ ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਜਿਹੜੇ ਜਿਸ ਤਰ੍ਹਾਂ ਵੈਸੇ ਤਾਂ ਆਮ ਇਹ ਹੁੰਦਾ, ਜਿਸ ਤਰ੍ਹਾਂ ਪਰਿਵਾਰ 'ਚ ਸੰਸਕਾਰ ਹੁੰਦੇ ਆ ਨਾ, ਉਹ ਸਭ ਤੋਂ ਮੈਟਰ ਕਰਦੇ ਆ ਵਧੀਆ, ਕਿਉਂਕਿ ਪਰਿਵਾਰ ਇੱਕ ਧਾਰਮਿਕ ਖਿਆਲਾਂ ਦੇ ਨਾਲ ਜੁੜਿਆ ਹੈ ਤੇ ਇਸ ਕਰਕੇ ਉਹਨਾਂ ਦਾ ਬੱਚਾ ਵੀ ਹਰ ਵਾਰ ਇਹ ਜੁੜਦਾ ਤੇ ਹ- ਕਾਵੜ ਲੈ ਕੇ ਆਉਂਦਾ। ਜਿਸ ਤਰ੍ਹਾਂ ਪੰਜ ਦਿਨ ਦੀ ਯਾਤਰਾ ਕਰਕੇ ਉਹ ਅੱਜ ਇੱਥੇ ਆਏ ਨੇ ਤੇ ਬਕਾਇਦਾ ਸਾਨੂੰ ਵੀ ਬਹੁਤ ਮਾਣ ਹੋਇਆ ਵੀ ਇਹਨਾਂ ਦਾ ਸਾਡੇ ਮੰਦਿਰ ਦਾ ਵੀ ਇੱਕ ਨਾਮ ਹੁੰਦਾ ਵੀ ਸਾਡੇ ਮੰਦਿਰ ਦੇ ਵਿੱਚ ਵੀ ਕਾਵੜ ਲੈ ਕੇ ਜਾ, ਕਿਉਂਕਿ ਬਾਕੀ ਸ਼ਹਿਰ ਦੇ ਵਿੱਚ ਮੰਦਿਰ ਆ, ਉੱਥੇ ਬਥੇਰੇ ਆਉਂਦੇ ਆ ਤੇ ਸਾਡੇ ਲਈ ਤਾਂ ਇੱਕ ਸਵਾ ਲੱਖ ਦੇ ਬਰਾਬਰ ਹੈ ਤੇ ਸਾਨੂੰ ਅਸੀਂ ਗਰਵ ਕਰਦੇ ਹਾਂ ਇਹੋ ਜਿਹੇ ਪਰਿਵਾਰ ਤੇ।
हरि ओम। वन्दे देव उमापतिं सुरगुरुं वन्दे जगत्कारणं वन्दे नगभूषणं मृगधरं वन्दे पशूनां पते वन्दे सूर्यशशाङ्ककवयनयनं वन्दे मुकुन्दाप्रियं वन्दे भक्तजनाश्रियं च वरदां वन्दे शिवाशङ्करम्। बोलो शंकर भगवान की जय, पार्वती मैया की जय, गणेश भगवान की जय, कार्तिक महाराज की जय, नंदी महाराज की जय। ओम हरि ओम। ओम हरि ओम। श्री गणेशाय नमः। ओम गणानां त्वा गणपतिगुं हवामहे, प्रियाणां त्वा प्रियपतिगुं हवामहे, निधीनां त्वा निधिपतिगुं हवामहे। वसो मम अहमजानि गर्भधमा त्वमजासि गर्भधं मा गायत्री दृष्टगति अनुष्टुप् पंचासः प्रियतुष्णिया काकशोचेवे संयन्तु त्वा। ओम नमः शिवाय का जाप करते रहे। द्विपदा जास्य दुपदा त्रिपदा जास्य कप्रदा विच्छन्दा जास्य सछन्दाः शोचेवे संयन्तु त्वा। शास्तोमा सछन्दस आवृतः सप्रमारिकया सप्तदेव्याः पूर्वे खम्बन्तामनुदृशधीरा अन्वाले वेरत्यो नरस्मिन्नादिजग्रतो दूरमुदयति दैवं तदुसप्तदेवेति दूरमङ्गज्योतिकं ज्योतिरिकं तन्मे मनः शिवसङ्कल्पमस्तु। जीर्णक्रमाण पशो मणिकिणो जगग्नवन्ति विदते को धीराः जदपूर्वं जचमन्तः प्रजानन्दन्मे मनः शिवसङ्कल्पमस्तु। जदप्रज्ञानमुदजेते धृतिसज्ज्योतिरन्तरमृतं प्रजासो जस्मिन् किञ्चन कर्म क्रियते तन्मे मनः शिवसङ्कल्पमस्तु। जेनेदं भूतं भुवनं परि परिकृतं मृतेन सर्वं मा जेन जगस्तायते सप्तहोता तन्मे मनः शिवसङ्कल्पमस्तु। तस्मिन् मृता सामजोगस्मिन् हितस्मिन् प्रतिष्ठा रथा भाविवाराः जस्मिन् सिञ्चत सर्वमोता प्रजानन् तन्मे मनः शिवसङ्कल्पमस्ते। सुकारतेरस्वानि निवजन्मनुकेण निर्णीयते विशो विभवाजिनः प्रतिष्ठं जलधिरं तन्मे मनः शिवसङ्कल्पमस्तु। हरिः ओम। त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीय मामृतादं। त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीय मामृतादं। त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीय मामृताद। हरिः ओम। सहस्रशीर्षा पुरुषासहस्राक्षः सहस्रपातो सबोमिगुं सर्वतस्पृत्वा चतुष्शतसाङ्गुलं मा पुरुष एवेदगुं सर्वं जदभूतं यच्च भाव्यं मा उतामृतदुषे सानो जदन्येनातिरोहते। एतावानस्य महिमातो जायास्य पुरुषः पादोऽस्य स्वाभूतानि त्रिपादस्यामृतं दिवि त्रिपादूर्ध्वौदत् पुरुषः पादोषेह भवत् पुनः ततो विभङ्ग विक्रामत्सासनानसने अवे ततो विराड जायता विराजो अधिपुरुषः स जातोऽत्यरिजत पश्चादभूमिमतो पुरः तस्मात् सर्वोत संवृतं बृगदाजम्मा पशुस्तास्य ग्रेवाभ्यनारण्यग्रामचाये तस्मात् सर्वोतरितः सामानि जगिरे छन्दागुंसि जगिरे तस्मादस्मा जाता च वायः तस्मात् स्वा अजायन्त जेके चोभया ततः गावोह जगिरे तस्मादस्मा जाता जायः तं जज्ञं प्रोक्षं पुरुषं जातमग्रतः तेन देवा अयजन्त साध्याधिगच्छये चतुर्मुखं व्यददो कथिता विकल्पयन्नामुखं किमस्य सेद्यं बाहो किमनो पादौच्यते ब्राह्मणोऽस्य मुखमासीत् बाहो राजन्यः कृतः ऊरो तदस्य जद्वेस्य पृथिव्यागुं शूद्रो जायतः चन्द्रमा मनसो जातचक्षो सूर्यो अजायतः श्रोत्रान्द्वायस्य प्राणस्य मुखादग्ने तदजायतः नाभ्यासेदन्तरिक्षगुं शीष्णो द्योः समवर्तता पृथिव्यां भूमिदिशः श्रोत्रान् तथा लोकान्न कल्पयन्नः जत्पुरुषेण हविखदेवा जगमतन्वत वसन्तो श्रीसादाज्यं ग्रीष्म इदमः शरदवे सप्तशासन्न परिदस्त्रिय सप्तसमिदः कृतः देवा जातज्ञं तन्वान अवदनं पुरुषं वसो मदकेन जगमय जन्त देवस्वानि निर्माणि प्रथमनासन्नः तेहनाकम् अभिमानसजन्त पूर्वे साध्यः सन्ति देवाः अद्व्यासं पृथा पृथिवी रसस्य विश्वकर्माणा समवर्ताग्रे तस्य तुष्टविदधूर्वमेति तन्मर्तस्य देवतामजनमाग्रे वेदाः मेदं पुरुषं महन्तमादित्यावरणं तमसा परस्वादे त्वमे विदित्वाति मृत्यो मेति नानन्या पन्था विदते यनाय प्रजापतिश्चरति गर्भे अन्तर्जायमानो बहुधा विजायते तस्य योनिं परिपश्यन्ति अहस्रभुवनानि ज्योतिभ्यो आचपतिजो देवानं पुरोहिता पूर्वो ज्योतिभ्यो जाते नमो रुचाय रुचं ब्राह्मण जनयन्ताग्रे तद्ब्रुवन्नाचस्त्वेवं ब्राह्मणो विजयसन्देव सन्वसे श्रीश्वरे लक्ष्मीश पत्न्यां बहोरात्रे पार्श्वे नक्षत्राणि रूपमश्विनो व्यातं वा स्नन्निकाणामुं मैकाणं सर्वलोकं मैकाणं मा हरिः ॐ मा ॐ त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीयमामृतादं त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीयमामृतादं त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीयमामृताद। हरिः ओम्। आसोचिशान
वृषभो न भीमो घनगणः चोवणश्रीखणी नाम सङ्क्रन्दनो निमिक एकवीरः सदगुंसेन अजयसाकमिन्द्रः सङ्क्रन्दनेन निमिषेण जिष्णुना उत्कारेण दुश्चमनेन जिष्णुना तदिन्द्रेण जय तत्स्वागं जुदो नरस्वस्तेन विष्णा स्वस्ते सनिगङ्गि विरोधि सगुं सृष्टा सयुध इन्द्रो गणेन सगुं सृष्टा सोमपबाहु सदृग्रधन्वा प्रतीता विरस्ता बृहस्पति परिदीयारथेन रक्षोः मित्रा अपबाधमानः प्रभञ्जन सेनाः प्रवीणो जुधा जयन् अस्माकमेधविदा रथानां बलविज्ञास्तवीरः प्रवीरः सहसन्वाजी सामानुग्रह अभिवीरो अभिसत्त्वा सहो जाजेत्रमिन्द्रतमातिष्ठ गोवित गोत्रविन्द गो गोविदं मृदबाहुं जयन्तमजिपण्यन्तमोजसा इमपुंसजातानुवीरतमिन्द्रपुंसकायो अनुसगुङ्ग्रमध्वम् अभिगोत्राणि सा सागाहमानोदयो वीरः तदमन्युरिन्द्रः दुश्चमनः वृतना खाडयतुस्माकपुंसेन अवधु प्रेस्तु इन्द्रासनेत बृहस्पतिर्दक्षिणादिज्ञः पुर एतु सोमः देवसेनानामभिवञ्जतीनां मरुतो जन्तकर्म इन्द्रस्य विष्णो वरुणस्य राज्ञ आदित्यानां मरुतो गुंसर्तब्रह्म महामनसं भुवनश्चमाना गोगो देवानां जयता मुदस्ताता उदरिकयमगमन्ना जुदानि सत्त्वानां महामकानां मनागुंसे उद्वित्रान् वा जिनां वा जिनाद्रताना जयतां जन्तु गोकाः अस्माकमिन्द्रः समर्थे कुतजे अस्माकं जायिकवस्था जयन्तु अस्माकं वीरा उत्तरे भवन्तस्माहुदेवा अवता हवेकु अमीकान्तितं प्रतिलोभयन्ति गृहाणान्यपवे परेहि अभिप्रेहि निदस्सु लोके रन्देनामित्रास्तमसा सजन्तां माम् अवशिष्टा परापदसरभ्ये ब्रह्मदगुंसिते गच्छामि तान् प्रवृत्य स्वामामिकाञ्जनोचिकः प्रेता जयता नर इन्द्रो वः धर्मजतो ग्रावः सन्तु बाहवो नादृक्या जता सता असो जासेना मरुतः परे कामपेदिन औदवर्तमाना ताङ्गोहतमसा भवर्तेन जतामि अन्यो न न जानना यत्र बाणाः सम्पतन्ति कुमारावितिका इव तन्न इन्द्रो बृहस्पतिरतिथिः शर्म जचतु स्वाहा शर्म जचतु मर्माणि ते वर्मणा चादयामि सोमस्ता राजामृतेनानुवस्थां मा उरोर्वति यो वरुणते गृह्णोतु जयन्तं त्वां देवां वदन्तु। हरिः ॐ।
ॐ त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्यो मोक्षीय मां तदं त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्योर्मोक्षीयमामृतादं त्र्यम्बकं यजामहे सुगन्धिं पुष्टिवर्धनं मा उर्वारुकमिव वन्दनान् मृत्योर्मोक्षीयमामृतात्। हरे
विभ्राट् विरस्मिवत् सौम्यामद्वायुतज्ञापविवृतं वातजूतो जो अभिरक्षति मना प्रजाः पुपोकपुरुदा विराजति उदुचञ्जातवेदसन्देवं वहन्ति केतवः धृते स्वाय सूर्यं येन पावकरक्षता पुरण्यन्तञ्जना अनुगं वरुण पश्यति दैव्यावदजो आगतगुं रथेन सूर्यत्वजामदगुं समञ्जाते तं प्रततायं वेन चित्रं देवानां तं प्रतता पूर्वता स्वदेवता ज्येष्ठता तिम्बरैकतगुं सुर्विदं प्रतीचीनं मृजनन्दो हते दुनिमासुं जयन्तमनुयासु वर्धते अयं वेन चोदयद्विष्णुर्वा ज्योतिर्जरायुरजसो विमाने इममपगुं सङ्गमे सूर्यस्य सिद्धुन् विप्रामति वीरिहन्ति चित्रं देवानामुदगाधनीकञ्च दुर्मित्रस्य वरुणस्याग्नेः आप्राद्या वा पृथिवी अन्तरिक्षगुं सूर्य आत्मा जगतसुखश आनैडाविर्विदधे सुतस्ति विश्वानरः सविता देव एतो अपि यथा जुवानो वसदानो विश्वं जगदभिविद्वे मनीका जगजगच्च विग्रहान्नुदगा अभिसूर्य सर्वं तदिन्द्रदेवते तरणि विश्वधरि सतो ज्योतिर्किरसु सूर्य विश्वमाभासि रोचनं मा तसूर्यस देव तन्मयितं अजाय कर्तो विततगुं सञ्जभार यदेतयुक्तायितः सहसा दात्रिवासतनुते शिवस्मे तन्मित्रस्य वरुणस्याभिचक्षे सूर्यो रूपं कृणुते द्योरूपसे अनन्तमन्यदुदपाजः कृष्णमन्यदुरितः संभरन्ति प्रणमः असि सूर्यपटादित्यमः असि महते ततो महिमा विनशते द्वादेव महा असि सूर्य सर्वता महा असि तथा देव महा असि मनः देवानां सूर्यः पुरोहितो विविज्योतिरदाभ्यं ध्यायन्त इव सूर्यं विश्वेदिन्द्रस्य वक्षता वसूनि जाते जनमान ओजसा प्रतिभागन्नदेदिव अजा देव उदिता सूर्यनिरगुंगसः पिपिता निरवजाता तन्नो मित्रो वरुणो मा महान्तमदिति सिन्धुः पृथिवी उतयो आकृष्णेन रजसा वर्तमानो निवेशयन्नमितं मटिं च हिरण्येन सविता रथेन देवो जाति भुवनानि पश्यन्। हरिः ॐ मा ॐ।